ਤਾਂ ਪਿਛਲੇ ਕਰੀਬ ਇੱਕ ਡੇਢ ਮਹੀਨੇ ਤੋਂ ਪੈ ਰਹੀ ਗਰਮੀ ਤੋਂ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੀ ਹੈ। ਜੀ ਹਾਂ, ਪੰਜਾਬ ਵਿੱਚ ਕੱਲ ਸ਼ਾਮ ਤੋਂ ਹੀ ਰੁਕ-ਰੁਕ ਕੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਹੀਟ ਵੇਵ ਅਤੇ ਤਪਦੀ ਗਰਮੀ ਤੋਂ ਰਾਹਤ ਮਿਲੀ ਹੈ। ਤਾਂ ਗਰਮੀ ਕਾਰਨ ਝੁਲਸ ਰਹੇ ਪੰਜਾਬ ਸਣੇ ਪੂਰੇ ਉੱਤਰ ਭਾਰਤ ਨੂੰ ਕੁਝ ਰਾਹਤ ਮਿਲੀ ਹੈ। ਪੰਜਾਬ, ਦਿੱਲੀ ਦੇ ਕੁਝ ਹਿੱਸਿਆਂ 'ਚ ਬਾਰਿਸ਼ ਹੋਈ ਹੈ। ਕਈ ਥਾਵਾਂ ਤੇ ਤੇਜ਼ ਹਵਾਵਾਂ ਚੱਲੀਆਂ ਨੇ। ਪਹਾੜਾਂ ਤੋਂ ਲੈ ਕੇ ਮੈਦਾਨੀ ਇਲਾਕਿਆਂ ਤੱਕ ਇਸ ਬਾਰਿਸ਼ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਤਾਪਮਾਨ ਵਿੱਚ ਵੀ ਗਿਰਾਵਟ ਆਈ ਹੈ। ਯੂਪੀ, ਪੰਜਾਬ ਅਤੇ ਹਰਿਆਣਾ ਸਮੇਤ ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਕੜਾਕੇ ਦੀ ਗਰਮੀ ਪੈ ਰਹੀ ਸੀ, ਪਰ ਇਸ ਦੌਰਾਨ ਮੌਸਮ ਨੇ ਕਰਵਟ ਲਈ ਹੈ ਅਤੇ ਲੋਕਾਂ ਨੂੰ ਰਾਹਤ ਮਿਲੀ ਹੈ। ਕੱਲ ਸ਼ਾਮ ਤੋਂ ਹੀ ਪੰਜਾਬ ਦੇ ਸਰਹੱਦੀ ਖੇਤਰਾਂ ਦੇ ਨਾਲ-ਨਾਲ ਪੁਆਧ ਦੇ ਕੁਝ ਇਲਾਕਿਆਂ ਵਿੱਚ ਮੀਂਹ ਪਿਆ ਸੀ, ਪਰ ਦੇਰ ਰਾਤ ਪੰਜਾਬ ਦੇ ਮਾਲਵਾ ਖੇਤਰ ਵਿੱਚ ਵੀ ਇਸ ਮੀਂਹ ਨੇ ਆਪਣਾ ਅਸਰ ਦਿਖਾਇਆ, ਜਿਸ ਕਾਰਨ ਲੋਕ ਰਾਹਤ ਮਹਿਸੂਸ ਕਰ ਰਹੇ ਨੇ। ਉੱਥੇ ਹੀ ਤੜਕੇ ਤੋਂ ਪੰਜਾਬ ਵਿੱਚ ਬੱਦਲਵਾਈ ਛਾਈ ਹੋਈ ਹੈ। ਇਸ ਦੇ ਨਾਲ ਹੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਤੜਕਸਾਰ ਮੀਂਹ ਨੇ ਵੀ ਦਸਤਕ ਦਿੱਤੀ ਹੈ। ਉਧਰ ਇਸ ਮੀਂਹ ਦੇ ਆਉਣ ਨਾਲ ਲੋਕਾਂ ਦੇ ਚਿਹਰੇ ਖਿੜੇ ਹੋਏ ਨੇ। ਲੋਕ ਗਰਮੀ ਤੋਂ ਰਾਹਤ ਮਹਿਸੂਸ ਕਰ ਰਹੇ ਨੇ, ਜਿਨ੍ਹਾਂ ਨੇ ਕਿ ਇਸ ਮੀਂਹ ਨੂੰ ਲੈ ਕੇ ਖੁਸ਼ੀ ਜ਼ਾਹਿਰ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਬੀਤੇ ਦਿਨਾਂ ਵਿੱਚ ਪੈ ਰਹੀ ਗਰਮੀ ਕਾਰਨ ਸਾਰੇ ਏਸੀ ਫੇਲ ਹੋ ਚੁੱਕੇ ਸੀ, ਲੋਕਾਂ ਨੂੰ ਕੋਈ ਵੀ ਰਾਹਤ ਨਹੀਂ ਮਿਲ ਰਹੀ ਸੀ, ਪਰ ਹੁਣ ਇਸ ਗਰਮੀ ਦੇ ਆਉਣ ਨਾਲ ਕਰੀਬ ਚਾਰ ਤੋਂ ਪੰਜ ਡਿਗਰੀ ਤਾਪਮਾਨ ਥੱਲੇ ਡਿੱਗਿਆ ਹੈ, ਜਿਸ ਕਾਰਨ ਤਪਦੀ ਗਰਮੀ ਜੋ ਪੰਜਾਬ ਵਿੱਚ ਪੈ ਰਹੀ ਸੀ ਉਸ ਤੋਂ ਰਾਹਤ ਮਿਲੀ ਹੈ।
ਕੁਦਰਤ ਅੱਜ ਮਿਹਰਬਾਨ ਹੋਈ ਹੈ, ਅੱਜ ਬਰਸਾਤ ਹੋਈ ਹੈ, ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿਲ ਗਏ ਆ, ਕਿਉਂਕਿ ਬਹੁਤ ਗਰਮੀ ਭਾਜੀ, ਸੰਤਾਲੀ ਅਠਾਈ ਡਿਗਰੀ ਟੈਂਪਰੇਚਰ ਔਰ ਬਹੁਤ ਜ਼ਿਆਦਾ ਲੂ ਸੀ, ਜਿਹਦੇ ਨਾਲ ਨਾ ਸਾਰੇ ਲੋਕ ਮਤਲਬ ਹੋਸ਼ ਹੋਏ ਪਏ ਸੀ। ਤੇ ਅੱਜ ਕੁਦਰਤ ਨੇ ਹਰ ਚਿਹਰਾ ਖਿਲਾਤਾ, ਕਿਉਂਕਿ ਇਹ ਤੋਂ ਬਿਨਾ ਹਰ ਏਸੀ ਫੇਲ ਹੀ ਹੈ ਕੀ।
ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਰਸਾਤ ਹੋਈ ਹੈ ਤੇ ਧਰਤੀ ਮਾਂ ਨੂੰ ਠੰਡ ਪਹੁੰਚੀ ਹੈ ਔਰ ਪ੍ਰਮਾਤਮਾ ਕਰੇ ਕਿ ਦੋ ਚਾਰ ਦਿਨ ਲਗਾਤਾਰ ਰੱਜ ਕੇ ਮੀਂਹ ਪਵੇ, ਜਿਹੜਾ ਕਿ ਜਿੰਨੀ ਗਰਮੀ ਅੱਜ ਤੱਕ ਪੈ ਚੁੱਕੀ ਹੈ, ਜਿੰਨੀ ਧਰਤੀ ਦੇ ਅੰਦਰ ਤਪਸ਼ ਹੈ, ਉਹ ਠੰਡੀ ਹੋ ਸਕੇ।
ਉਧਰ ਇਸ ਦੌਰਾਨ ਲੋਕਾਂ ਨੇ ਪੰਜਾਬ ਵਿੱਚ ਵੱਧ ਤੋਂ ਵੱਧ ਰੁੱਖ ਲਾਉਣ ਦੀ ਅਪੀਲ ਕੀਤੀ। ਲੋਕਾਂ ਦਾ ਕਹਿਣਾ ਹੈ ਕਿ ਰੁੱਖਾਂ ਦੀ ਘਾਟ ਕਾਰਨ ਹੀ ਪੰਜਾਬ ਸਣੇ ਬਾਕੀ ਥਾਵਾਂ ਤੇ ਅਜਿਹਾ ਮੌਸਮ ਬਣ ਰਿਹਾ ਹੈ, ਜਿਸ ਕਾਰਨ ਜੇਕਰ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤਾਂ ਤਾਪਮਾਨ ਵਿੱਚ ਗਿਰਾਵਟ ਆਪਣੇ ਆਪ ਦੇਖਣ ਨੂੰ ਮਿਲ ਸਕਦੀ ਹੈ।
ਮੈਂ ਅੱਜ ਤੁਹਾਡੇ ਸਾਹਮਣੇ ਬਾਰਿਸ਼ ਹੋ ਰਹੀ ਹੈ, ਛਿਆਲੀ ਤੋਂ ਸੰਤਾਲੀ ਡਿਗਰੀ ਟੈਂਪਰੇਚਰ ਹੋ ਚੁੱਕਿਆ ਹੈ। ਆਪਾਂ ਉਸ ਮਾਲਕ ਦਾ ਅਕਾ- ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਜਿੰਨੇ ਠੰਡਾ ਮੌਸਮ ਕੀਤਾ ਹੈ। ਲੂ ਵਗ ਰਹੀ ਹੋਏ, ਹੋਟ ਵੇਵਸ ਚੱਲ ਰਹੀ ਸੀ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਨਾਲ ਕਿ ਰੁੱਖ ਲਾਓ, ਵਾਤਾਵਰਨ ਨੂੰ ਸਾਂਭੀਏ, ਇਹ ਸਾਡਾ ਫਰਜ਼ ਬਣਦਾ ਹੈ।
ਕਿੰਨੀ ਕੁ ਰਾਹਤ ਮਿਲੇਗੀ ਅੱਜ ਜਿਹੜੀ ਮਿਲ ਰਹੀ ਹੈ?
ਸਰ, ਅੱਜ ਬਹੁਤ ਹੈ, ਟੈਂਪਰੇਚਰ ਤੀਹ ਦੇ ਲਾਗੇ ਆ ਗਿਆ ਸਰ, ਛਿਆਲੀ ਸੰਤਾਲੀ ਸੀ, ਬਾਜ਼ਾਰ ਸੁੰਨੇ ਪਏ ਸੀ ਸਰ। ਹੁਣ ਇਹਦੇ ਨਾਲ ਲੋਕਾਂ ਦੇ ਕੰਮਾਂ 'ਚ ਵੀ ਥੋੜਾ ਫਰਕ ਪਏਗਾ, ਬਾਜ਼ਾਰ 'ਚ ਚਹਿਲ ਪਹਿਲ ਹੋਏਗੀ, ਲੋਕਾਂ ਦੇ ਕੰਮ ਚੱਲਣਗੇ ਸਰ।
ਪੰਛੀਆਂ ਤੇ ਕਿੰਨਾ ਕੁ ਅਸਰ ਪਏਗਾ?
ਸਰ, ਬਹੁਤ ਪਏਗਾ। ਤੁਹਾਨੂੰ ਜਿੱਦਾਂ ਕਹਿ ਰਿਹਾ ਕਿ ਹੋਟ ਵੇਵ ਚੱਲ ਰਹੀਆਂ ਸੀ, ਮਤਲਬ ਵੀ ਬੰਦੇ ਘਰੋਂ ਨਹੀਂ ਨਿਕਲ ਪਾ ਰਹੇ ਤੇ ਪੰਛੀਆਂ ਦਾ ਉੱਥੇ ਬੜਾ ਬੁਰਾ ਹਾਲ ਹੋ ਰਿਹਾ ਸੀ। ਤੇ ਇੱਕ ਅਪੀਲ ਕਰਾਂਗੇ ਫਿਰ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਇਹਨੂੰ ਵਾਤਾਵਰਨ ਨੂੰ, ਇਸ ਕੁਦਰਤ ਨੂੰ ਸਾਂਭੀਏ, ਰੁੱਖ ਲਾਈਏ, ਇਹਦੀ ਸਾਂਭ ਸੰਭਾਲ ਕਰੀਏ, ਜੋ ਆਉਣ ਵਾਲੀ ਪੀੜ੍ਹੀ ਸਾਨੂੰ ਕੋਸੇ ਨਾ ਤੇ ਸਾਡੇ ਸਾਡੇ ਹੱਕ 'ਚ ਬੋਲੇ।
ਤਾਂ ਉਧਰ ਮੌਸਮ ਵਿਭਾਗ ਦੀ ਮੰਨੀਏ ਤਾਂ ਆਉਣ ਵਾਲੇ ਪੰਜ ਛੇ ਦਿਨਾਂ 'ਚ ਪੱਛਮੀ ਮੱਧ ਪ੍ਰਦੇਸ਼ 'ਚ ਵੱਖ-ਵੱਖ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਹਿਮਾਚਲ ਪ੍ਰਦੇਸ਼, ਉੱਤਰਾਖੰਡ ਵਿੱਚ ਤੇਈ ਜੂਨ ਤੱਕ ਅਤੇ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰ ਪ੍ਰਦੇਸ਼ ਅਤੇ ਰਾਜਸਥਾਨ ਵਿੱਚ ਇੱਕੀ ਜੂਨ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਭਾਵ ਕਿ ਕੱਲ੍ਹ ਤੱਕ ਇਹ ਮੀਂਹ ਇਸੇ ਤਰ੍ਹਾਂ ਜਾਰੀ ਰਹਿ ਸਕਦਾ ਹੈ। ਵਿਭਾਗ ਮੁਤਾਬਕ ਜ਼ਿਆਦਾਤਰ ਉੱਤਰੀ ਪੂਰਬੀ ਰਾਜਾਂ 'ਚ ਚੰਗੀ ਬਾਰਿਸ਼ ਹੋ ਸਕਦੀ ਹੈ। ਉਧਰ ਆਈਐਮਡੀ ਯਾਨੀ ਕਿ ਮੌਸਮ ਵਿਭਾਗ ਨੇ ਭਾਰਤ ਵਿੱਚ ਮੌਨਸੂਨ ਦੀ ਧੀਮੀ ਰਫ਼ਤਾਰ ਨੂੰ ਲੈ ਕੇ ਰਾਹਤ ਦੀ ਖਬਰ ਦਿੱਤੀ ਹੈ। ਮੌਸਮ ਵਿਭਾਗ ਨੇ ਸੰਭਾਵਨਾ ਪ੍ਰਗਟਾਈ ਹੈ ਕਿ ਮੌਨਸੂਨ ਦੇ ਅੱਗੇ ਵਧਣ ਲਈ ਹਾਲਾਤ ਅਨੁਕੂਲ ਨਜ਼ਰ ਆ ਰਹੇ ਨੇ। ਇਹ ਅਗਲੇ ਦੋ ਤਿੰਨ ਦਿਨਾਂ ਵਿੱਚ ਬਿਹਾਰ ਅਤੇ ਝਾਰਖੰਡ ਦੇ ਕੁਝ ਹਿੱਸਿਆਂ 'ਚ ਦਸਤਕ ਦੇ ਸਕਦਾ ਹੈ। ਹਾਲਾਂਕਿ ਭਿਆਨਕ ਗਰਮੀ ਦਾ ਸਾਹਮਣਾ ਕਰ ਰਹੇ ਦਿੱਲੀ ਅਤੇ ਉੱਤਰ ਪ੍ਰਦੇਸ਼ ਵਰਗੇ ਕਈ ਰਾਜਾਂ ਨੂੰ ਕੁਝ ਸਮਾਂ ਹਾਲੇ ਹੋਰ ਉਡੀਕ ਕਰਨੀ ਪੈ ਸਕਦੀ ਹੈ ਅਤੇ ਆਉਂਦੇ ਕੁਝ ਦਿਨਾਂ ਵਿੱਚ ਜਾਂ ਫਿਰ ਇਹ ਕਹਿ ਲਈਏ ਕਿ ਜੂਨ ਦੇ ਅੰਤ ਤੱਕ ਮੌਨਸੂਨ ਪੰਜਾਬ ਵਿੱਚ ਵੀ ਦਸਤਕ ਦੇ ਸਕਦਾ ਹੈ। ਉਨੱਤੀ ਜਾਂ ਤੀਹ ਜੂਨ ਤੱਕ ਪੰਜਾਬ ਵਿੱਚ ਮੌਨਸੂਨ ਦੀ ਬਾਰਿਸ਼ ਸ਼ੁਰੂ ਹੋਣ ਦੀਆਂ ਸੰਭਾਵਨਾਵਾਂ ਜਤਾਈਆਂ ਗਈਆਂ ਨੇ। ਭਾਵ ਕਿ ਇੱਕ ਹੋਰ ਹਫ਼ਤਾ ਹਾਲੇ ਪੰਜਾਬੀਆਂ ਨੂੰ ਮੌਨਸੂਨ ਦੀ ਉਡੀਕ ਕਰਨੀ ਪੈ ਸਕਦੀ ਹੈ। ਪਰ ਇਸ ਤੋਂ ਪਹਿਲਾਂ ਪੱਛਮੀ ਡਿਸਟਰਬੈਂਸ ਕਾਰਨ ਜਾਂ ਫਿਰ ਇਹ ਕਹਿ ਲਓ ਕਿ ਪ੍ਰੀ ਮੌਨਸੂਨ ਦੀ ਜੋ ਬਾਰਿਸ਼ ਕੱਲ੍ਹ ਸ਼ਾਮ ਤੋਂ ਹੋਈ ਹੈ, ਉਸ ਨੇ ਪੰਜਾਬੀਆਂ ਨੂੰ ਵੱਡੀ ਰਾਹਤ ਦਿੱਤੀ ਹੈ। ਤਾਪਮਾਨ ਵਿੱਚ ਕਰੀਬ ਚਾਰ ਤੋਂ ਪੰਜ ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਹਰਜੀਤ ਗਰੇਵਾਲ ਦੇ ਨਾਲ bureau report, central Punjab T V.